ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਖੇਤ ਤੇ ਖੇਤ ਤੋਂ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਤੁਸੀਂ ਦੇਖ ਰਹੇ ਹੋ ਇਹ ਡਿੱਗੀ ਬਣਾਈ ਆ ਪਹਿਲਾਂ ਇਹਨਾਂ ਨੇ ਪਸ਼ੂਆਂ ਦੇ ਪਾਣੀ ਪੀਣ ਨੂੰ, ਤੇ ਫਿਰ ਇਹਨਾਂ ਨੇ ਖੁਦਾਈ ਜਿਹੜੀ ਸ਼ੁਰੂ ਕੀਤੀ ਅੱਗੇ, ਉਹ ਆਪਦੇ ਖੇਤ ਵਾਸਤੇ ਤਲਾਬ ਬਣਾਉਣ ਨੂੰ ਆ। ਆਪਣੀ ਪੈਲੀ ਇਸ ਪਾਸੇ ਨੂੰ ਪਿੱਛੇ ਤਕਰੀਬਨ ਕਿਲੋ 1.5 ਕਿਲੋਮੀਟਰ ਅੱਗੇ। ਤੇ ਇੱਥੋਂ ਦੀ ਗੱਲਬਾਤ ਇਹ ਆ ਵੀ ਹਵਾ ਇੱਥੇ ਬਹੁਤ ਤੇਜ਼ ਚੱਲ ਰਹੀ ਆ ਤੇ ਹਵਾ ਦਾ ਕਰਕੇ ਅਸੀਂ ਕੋਟ ਕਾਟ ਪਾ ਰੱਖੇ, ਵੈਸੇ ਗਰਮੀ ਆ, ਗਰਮੀ ਦੇ ਮਹੀਨੇ ਦੇ ਵਿੱਚ ਤਾਂ ਇੱਥੇ ਖੜ੍ਹ ਨਹੀਂ ਹੁੰਦਾ। ਆ ਇਹਨਾਂ ਨੇ ਪਹਿਲਾਂ ਖੇਲ ਬਣਾਈ ਇੱਥੇ ਪਸ਼ੂਆਂ ਦੇ ਪਾਣੀ ਪੀਣ ਨੂੰ, ਫਿਰ ਉਹ ਸਾਹਮਣੇ ਜਿਹੜੇ ਤੁਸੀਂ ਪੱਥਰ ਦੇਖ ਰਹੇ ਹੋ, ਇਸ ਥਾਂ ਦੇ ਉੱਪਰ ਮਸ਼ੀਨ ਲੱਗੀ ਹੋਈ ਆ ਸਾਹਮਣੇ, ਤੇ ਇਥੋਂ ਗਿੱਟੀ ਨਿਕਲ ਰਹੀ ਹੈ ਕੰਧਾਂ ਦੇ ਵਿੱਚ ਪਾਉਣ ਨੂੰ। ਤੇ ਆਹ ਮਾਹੌਲ ਆ ਰਾਜਸਥਾਨ ਦੇ ਟਿੱਬਿਆਂ ਦਾ ਰੇਤਾ, ਤੇ ਠੰਡੀ ਠੰਡੀ ਆਉਂਦੀ ਹੈ ਹਵਾ ਵਾਲੀ ਗੱਲਬਾਤ ਇੱਥੇ ਹੋਈ ਪਈ ਆ। ਹੋਰ ਫਿਰ ਸੁਖਵੀਰ ਸਿੰਘ, ਕੋਈ ਹਾਲ ਚਾਲ ਠੀਕ ਹੈ ਇੱਥੋਂ ਦੇ?
ਵਧੀਆ ਚਾਚਾ, ਹਾਲ ਚਾਲ ਬਹੁਤ ਵਧੀਆ ਮਾਹੌਲ ਆ।
ਤੇ ਇੱਥੋਂ ਦੇ ਜਿਹੜੇ ਵਿਰਾਸਤੀ ਦਰਖਤ ਜਿਵੇਂ ਹੈਗੇ, ਜਿਵੇਂ ਆਹ ਜੰਡੀ ਖੜੀ ਆ ਇੱਥੇ, ਆਹ ਮਲੇ ਖੜੇ ਆ, ਇੱਧਰ ਵੀ ਮਲੇ। ਇੱਥੇ ਤੁਹਾਨੂੰ ਦੇਖਣ ਨੂੰ ਤਕਰੀਬਨ ਜੰਡੀਆਂ ਮਿਲਣਗੀਆਂ, ਮਲੇ ਮਿਲਣਗੇ ਛੋਟੇ ਵੱਡੇ, ਤੇ ਜਾਂ ਜਿਹੜੀ ਆਪਣੀ ਆਮ ਪੁੱਠਕੰਡਾ ਤੇ ਲੇਹਾ, ਇਹੀ ਚੀਜ਼ਾਂ ਇੱਥੇ ਆਮ ਮਿਲਦੀਆਂ ਵੇਖਣ ਨੂੰ। ਬਾਕੀ ਤਾਰਾ ਮੀਰਾ ਗਵਾਰਾ ਜਿਹੜਾ ਹੈਗਾ ਜਾਂ ਬਾਜਰੀ, ਉਹ ਇੱਥੋਂ ਦੀਆਂ ਫਸਲਾਂ, ਤੇ ਇਹੀ ਫਸਲਾਂ ਜਿਹੜੀਆਂ ਹੈਗੀਆਂ ਉਹ ਰਾਜਸਥਾਨ ਦੇ ਵਿੱਚ ਹੁੰਦੀਆਂ ਤਕਰੀਬਨ। ਤੇ ਹੋਰ ਤਾਂ ਕੋਈ ਬਹੁਤਾ ਇੱਥੇ ਕੁਝ ਹੁੰਦਾ ਨਹੀਂ, ਕਿਉਂਕਿ ਖੇਤੀ ਸਾਰੀ ਪਾਣੀ ਦੀ ਹੈ ਤੇ ਪਾਣੀ ਦੀ ਇੱਥੇ ਕਮੀ ਹੈ। ਆਪਣੇ ਅਗਲੇ ਪਾਸੇ ਆ ਸਾਹਮਣੇ ਜਿਹੜੀਆਂ ਦੈੜਾਂ ਦਿਖਦੀਆਂ, ਇਹ ਸਾਰੇ ਉਹੀ ਟਿੱਬੇ ਆ। ਇੱਥੇ ਗੀਤ ਆਇਆ ਸੀ, ਭਿੱਜੀਆਂ ਪਲਕਾਂ ਤੇ ਤੇਰਾ ਨਾਮ, ਹਿੰਦੀ ਦਾ ਬੱਬੂ ਮਾਨ ਦਾ ਗੀਤ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ। ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ ਸੀਗੀ ਕਿ ਇੱਥੇ ਜਿਹੜੀ ਹੈਗੀ ਆ ਪਹਾੜੇ ਦੀ ਖੇਤੀ ਆ ਤੇ ਖੁੱਲੇ ਪਾਣੀ ਦੀ ਖੇਤੀ ਨਹੀਂ ਹੈਗੀ। ਉਹ ਜਿਹੜਾ ਤਲਾਬ ਬਣਾ ਰਹੇ ਆ ਉੱਥੇ, ਉਹ ਬਣਾ ਰਹੇ ਆ ਪਾਣੀ ਨੂੰ ਸਟੋਰ ਕਰਨ ਖਾਤਰ। ਤੇ ਇੱਧਰਲੇ ਪਾਸੇ ਪਿਛਲੇ ਪਾਸੇ ਆਪਣੇ ਪਹਾੜੇ ਦੀ ਖੇਤੀ ਆ, ਛੋਲੇ ਬੀਜੇ ਹੋਏ ਇੱਥੇ ਇਸ ਥਾਂ ਤੇ। ਆਹ ਜਿਹੜੀ ਪਾਈਪਲਾਈਨ ਤੁਸੀਂ ਦੇਖ ਰਹੇ ਹੋ ਪਹਾੜੇ ਦੀ, ਇਹ ਉਧਰੋਂ ਖੇਤ ਨੂੰ ਪਾਣੀ ਲਾਉਂਦੇ ਲੈ ਕੇ ਆਏ ਉਰੇ ਨੂੰ। ਸੋਲਰ ਦੀ ਮੋਟਰ ਲੱਗ ਜਾਂਦੀ ਹੈ ਤੇ ਤਲਾਅ ਤੁਹਾਨੂੰ ਦਿਖਾ ਦਿੰਨੇ ਆ ਇਹਦਾ। ਆਹ ਜਿਹੜੇ ਪਹਾੜੇ ਆ ਇਸ ਟਾਈਮ ਚੱਲ ਰਹੇ ਆ, ਇੱਥੇ ਜਿਹੜੀ ਖੇਤੀ ਹੋ ਰਹੀ ਹੈ ਪਹਾੜਿਆਂ ਦੀ ਹੋ ਰਹੀ ਹੈ। ਤੇ ਇਹ ਖੇਤ ਨਾ ਇਸ ਪਾਸਿਓਂ, ਇਹ ਇਸ ਥਾਂ ਤੋਂ ਐ ਰੋਡ ਤੇ ਐ ਜਾ ਕੇ ਉਹ ਸਾਹਮਣੇ ਖੰਭਾ ਇੱਥੇ ਵਿਚਾਲੇ ਨਜ਼ਰ ਆਉਣਾ ਹੁਣ, ਆਹ ਵਾਲਾ ਇੱਥੇ ਖੰਭਾ ਇੱਕ, ਆਹ ਵਾਲੇ ਖੰਭੇ ਤੋਂ ਬਿਲਕੁਲ ਵਿਚਾਲ ਦੀ ਹੋ ਕੇ ਇੱਕ ਆਹ ਝੁੰਡ ਤੇ ਖੰਭਾ ਪਿੱਛੇ ਉਹ ਸਾਹਮਣੇ, ਆਹ ਸਾਹਮਣੇ ਬਣਿਆ ਤਲਾਅ ਇੱਥੇ।
ਤੇ ਐਂ ਹੋ ਕੇ ਤੇ ਆਹ ਫੈਂਸਿੰਗ ਕੀਤੀ ਹੋਈ ਇਹਨਾਂ ਦੀ। ਇਹ ਝਟਕਾ ਤਾਰ ਲੱਗਦੀ ਇੱਥੇ ਬਿਜਲੀ ਦੀ, ਕੋਈ ਪਸ਼ੂ ਅੰਦਰ ਨਾ ਆਵੇ। ਤੇ ਆਹ ਚੱਲੀ ਜਾਂਦੇ ਜੀ ਰਾਜਸਥਾਨ ਗੂੜੇ ਦੇ ਵਿੱਚ ਪਹਾਰੇ। ਖੇਤੀ ਸਾਰੀ ਪਹਾਰੇ ਦੀ ਹੈਗੀ ਆ। ਪਹਾਰੇ ਦੀ ਖੇਤੀ ਦੇ ਨਾਲ ਫਸਲ ਜਿਹੜੀ ਚੰਗੀ ਹੋ ਜਾਂਦੀ ਇੱਥੇ। ਤੇ ਫਸਲ ਦਾ ਜਿਹੜਾ ਕੱਦ ਹੈਗਾ ਨਾ ਉੱਥੇ ਕੋਈ ਜ਼ਿਆਦਾ ਨਹੀਂ ਹੁੰਦਾ, ਕਿਉਂ ਆਪਾਂ ਯੂਰੀਆ ਜਾਰੀਆ ਜ਼ਿਆਦਾ ਪਾਉਂਦੇ ਆ ਪੰਜਾਬ 'ਚ। ਇਹ ਜਿਹੜੀ ਇੱਥੇ ਮਤਲਬ ਕਾਸ਼ਤਕਾਰੀ ਜਿੰਨੀ ਵੀ ਹੈਗੀ ਆ, ਇਹਦੇ ਵਿੱਚ ਯੂਰੀਆ ਘੱਟ ਵਰਤੀ ਜਾਂਦੀ। ਪੈਸਟੀਸਾਈਡ ਇਹ ਬਹੁਤ ਨਾ ਮਾਤਰ ਵਰਤਦੇ ਆ, ਉਹਦੇ ਕਰਕੇ ਜਿਹੜਾ ਫਸਲ ਦਾ ਕੱਦ ਜਿਹੜਾ ਹੈਗਾ ਜ਼ਿਆਦਾ ਨਹੀਂ ਵੱਧਦਾ, ਗਰੋਥ ਰੁਕ ਜਾਂਦੀ ਹੈ। ਪਰ ਜਿਹੜਾ ਨਾਲ ਇਹਨਾਂ ਨੇ ਝਾੜ ਲੈਣਾ ਹੁੰਦਾ, ਝਾੜ ਦੀ ਪੂਰਤੀ ਹੋ ਜਾਂਦੀ ਹੈ। ਫਿਰ ਜ਼ਿਆਦਾ ਝਾੜ ਤਾਂ ਨਹੀਂ ਹੁੰਦਾ, ਪਰ ਇੱਕ ਮਤਲਬ ਆਪਾਂ ਕਹਿ ਦਈਏ ਵੀ ਐਵਰੇਜ ਨਿਕਲ ਜਾਂਦੀ ਜਿੰਨਾ ਇਹਨਾਂ ਨੇ ਖਰਚਾ ਕਰਿਆ ਹੁੰਦਾ ਉਹ 'ਤੇ। ਮਿਹਨਤ ਜਿਹੜੀ ਮੁੜ ਜਾਂਦੀ ਆ, ਮਿਹਨਤ ਮੁੜ ਜਾਂਦੀ ਹੈ ਤੇ ਮਜ਼ਦੂਰੀ ਜਿਹੜੀ ਨਿਕਲ ਜਾਂਦੀ ਜਦੋਂ, ਤੇ ਫਿਰ ਖਰਚਾ ਉੱਤੋਂ ਹੋਣਾ ਨਹੀਂ ਤੇ ਬਚਤ ਹੀ ਬਚਤ ਆ ਸਾਰੀ। ਪੰਜਾਬ ਦੇ ਵਿੱਚ ਆਪਾਂ ਜ਼ਿਆਦਾ ਪੈਸਟੀਸਾਈਡ ਵਰਤਣ ਦੇ ਕਾਰਨ ਆਪਣਾ ਖਰਚਾ ਜਿਹੜਾ ਹੈਗਾ ਉਹ ਜ਼ਿਆਦਾ ਆ। ਤੇ ਆਪਾਂ ਜਿਹੜੀ ਇਹ ਗੱਲ ਕੀਤੀ ਸੀ ਫੈਂਸ ਦੀ, ਤਾਰ ਦੀ, ਇਹਦੀ ਦੀ ਤਾਰ ਐਂ ਕਰਕੇ ਲਾਈ ਜਾਂਦੀ ਆ ਵੀ ਆ ਜਿਵੇਂ ਆਹ ਅਵਾਰਾ ਪਸ਼ੂ ਇੱਥੇ ਫਿਰਦੇ ਆ, ਡੰਡਾ ਮਾਰ ਕੇ ਕਿਤੇ ਭਜਾਉਂਦੇ ਨਹੀਂ ਹੋਰ, ਤੇ ਡੰਡਾ ਡੁੰਡਾ ਨਹੀਂ ਮਾਰਦੇ ਪਸ਼ੂ ਦੇ। ਇਹਨਾਂ ਨੇ ਝਟਕਾ ਤਾਰ ਲਾ ਰੱਖੀ ਆ, ਪਸ਼ੂ ਜੇ ਇੱਕ ਵਾਰੀ ਨਾਲ ਲੱਗਦਾ, ਛੋਟਾ ਜਿਹਾ ਝਟਕਾ ਲੱਗਦਾ ਨਾ ਪਸ਼ੂ ਨੂੰ, ਤੇ ਪਸ਼ੂ ਸਿਆਣੇ ਆ, ਦੁਬਾਰੇ ਆਉਂਦੇ ਨਹੀਂ ਇੱਧਰਲੇ ਪਾਸੇ ਨੂੰ। ਝਟਕੇ ਤਾਰ ਦੀ ਆਹ ਬੈਟਰੀ ਪਈ ਐ ਤੇ ਆਹ ਸੋਲਰ ਪਲੇਟ ਇਹਨੂੰ ਚਾਰਜ ਕਰਨ ਖਾਤਰ, ਕਿਉਂਕਿ ਬਿਜਲੀ ਦਾ ਇੱਥੇ ਪ੍ਰਬੰਧ ਨਹੀਂ ਹੈਗਾ। ਤੇ ਝਟਕੇ ਦਾ ਇੱਕ ਇਹਨਾਂ ਨੇ ਅਰਥ ਇੱਥੇ ਦੇਤਾ ਉੱਪਰਲੇ ਪਾਸੇ, ਇੱਕ ਉਹ ਸਰੀਆ ਗੱਡ ਕੇ ਗਰਾਊਂਡ ਕਰਤਾ ਥੱਲੇ, ਨਿਊਟਰਲ ਉਧਰੋਂ ਲੈ ਲਿਆ। ਤੇ ਇਹ ਹੁਣ ਇੱਥੇ ਜੇ ਤੁਸੀਂ ਕੋਈ ਬੰਦਾ ਨਾਲ ਲੱਗੂਗਾ ਤਾਂ ਝਟਕਾ ਮਾਰਦੀ ਹੈ। ਮੈਂ ਪਿੱਛੇ ਉੱਥੇ ਜਦੋਂ ਵੀਡੀਓ ਬਣਾਉਣ ਲੱਗਿਆ ਪਹਾੜਿਆਂ ਦੀ ਤੇ ਥੋੜ੍ਹਾ ਜਿਹਾ ਨਾਲ ਲੱਗਿਆ ਤੇ ਝਟਕਾ ਮਾਰਿਆ ਮੈਨੂੰ, ਬਹੁਤ ਜ਼ਬਰਦਸਤ ਝਟਕਾ ਦਿੰਦੀ ਹੈ ਇਹ ਤਾਰ। ਤੇ ਆਪਾਂ ਹੁਣ ਪਹੁੰਚ ਗਏ ਹਾਂ ਤਲਾਅ ਦੇ ਕੋਲੇ, ਜਿਹੜਾ ਇਹਨਾਂ ਨੇ ਬਣਾਇਆ ਹੋਇਆ ਪਾਣੀ ਨੂੰ ਸਟੋਰ ਕਰਨ ਖਾਤਰ। ਦਿਖਾਉਣੇ ਤੁਹਾਨੂੰ ਪਾਣੀ ਨੂੰ ਕਿਸ ਤਰੀਕੇ ਦੇ ਨਾਲ ਸਟੋਰ ਕਰਦੇ ਆ। ਆਪਾਂ ਤਲਾਅ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਤਲਾਅ ਪੱਟ ਲਿਆ ਜਾਂ ਉੱਚਾ ਕਰ ਲਿਆ ਜ਼ਮੀਨੀ ਪੱਧਰ ਤੋਂ, ਉਹਦੇ ਬਾਅਦ 'ਚ ਉਹਨੂੰ ਨਾ ਸੀਮੈਂਟ ਨਾਲ, ਇੱਟਾਂ ਦੇ ਨਾਲ ਆਪਾਂ ਪੱਕਾ ਕਰਦੇ ਹਾਂ। ਪਰ ਇਹ ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਖਰਚਾ ਖੁਰਚਾ ਇੰਨਾ ਕਰਕੇ ਰਾਜੀ ਨਹੀਂ ਹੈਗੇ, ਖਰਚਾ ਘੱਟ ਕਰਦੇ ਆ। ਇਸੇ ਵਜ੍ਹਾ ਕਰਕੇ ਇਹਨਾਂ ਨੇ ਨਵਾਂ ਜੁਗਾੜ ਜਿਹੜਾ ਕੱਢਿਆ, ਪੰਨੀ ਪਾ ਦਿੰਦੇ ਆ। ਇਹਨਾਂ ਨੇ ਮੋਮ ਜਾਮਾ ਜਿਹੜਾ ਹੁੰਦਾ, ਜਿਹਨੂੰ ਆਪਾਂ ਤਰਪਾਲ ਬੋਲ ਦਿੰਦੇ ਆ, ਜਾਂ ਕਾਗਜ਼ ਜਿਹੜਾ ਛੱਤ ਤੇ ਪਾਉਣੇ, ਇਹਨਾਂ ਨੇ ਉਹ ਪਾ ਰੱਖਿਆ ਇਹਦੇ ਵਿੱਚ ਤਲਾਅ ਦੇ। ਆਹ ਹੁਣ ਆਪਾਂ ਤਲਾਅ ਦੇ ਬਿਲਕੁਲ ਕੋਲੇ ਆ ਗਏ ਆ ਪਾਸ। ਤੇ ਤਲਾਅ ਨੂੰ ਵੀ ਇਹਨਾਂ ਨੇ ਚਾਰ ਦੀਵਾਰੀ ਜਿਹੜੀ ਕੀਤੀ ਹੋਈ ਹੈ ਤਾਰ ਲਾ ਕੇ ਝਟਕੇ ਦੀ, ਤਾਂ ਕਿ ਕੋਈ ਜਾਨਵਰ ਜਿਹੜਾ ਵਿੱਚ ਨਾ ਡਿੱਗ ਪਏ ਪਾਣੀ ਦੇ, ਜਾਂ ਪਾਣੀ ਜਿਹੜਾ ਉਹ ਖਰਾਬ ਨਾ ਹੋ ਜੇ। ਤੇ ਇੱਥੋਂ ਪਾਈਪਲਾਈਨ ਪਾ ਕੇ ਫਿਰ ਪਹਾਰੇ ਨੂੰ ਅੱਗੇ ਲੈ ਜਾਂਦੇ ਆ।
ਉਹ ਉੱਥੇ ਲੱਗੀ ਹੋਈ ਆ ਮੋਟਰ, ਇਹ ਮੋਟਰ ਵੀ ਸੋਲਰ ਦੀ ਆ। ਆਹ ਜਿਹੜੀ ਮੋਟਰ ਲੱਗੀ ਨਾ ਇੱਥੇ, ਇਹ ਮੋਟਰ ਵੀ ਸੋਲਰ ਦੀ ਲੱਗੀ ਹੋਈ ਆ ਇੱਥੇ। ਵਾਲੀ ਮੋਟਰ ਤੋਂ ਲੈ ਕੇ ਇੱਥੋਂ ਪਾ ਕੇ ਪਾਈਪਲਾਈਨ ਇਸ ਰੋਡ ਤੇ ਰਸਤੇ ਵਿੱਚ ਹੀ ਦੱਬ ਕੇ ਆਪਣੇ ਪੰਜਾਬ ਵਾਲਿਆਂ ਨੂੰ, ਤੇ ਇੱਥੋਂ ਦੀ ਪਾਈਪਲਾਈਨ ਲੈ ਗਏ। ਆਹ ਪਾਈਪਲਾਈਨ ਜਾ ਵੜੀ ਉਹ ਉੱਥੇ ਪਰਲੇ ਪਾਸੇ, ਆਪਾਂ ਉੱਥੋਂ ਆਏ ਆ। ਉਹ ਫੁਹਾਰੇ ਚੱਲੀ ਜਾਂਦੇ ਆ ਉੱਥੇ, ਆਪਾਂ ਉੱਥੋਂ ਆਏ ਆ। ਤੇ ਇਹਨਾਂ ਨੇ ਇੱਥੋਂ ਪਾਈਪਲਾਈਨ ਪਾ ਕੇ ਉੱਥੇ ਫੁਹਾਰੇ ਲਾ ਲਏ। ਇਸ ਤਰੀਕੇ ਦੀ ਖੇਤੀ ਹੈ।
ਕੀ ਹੋ ਗਏ?
ਆਪਾਂ ਆ ਗਏ ਆ ਜੀ ਢਾਣੀ ਦੇ ਵਿੱਚ, ਤੇ ਢਾਣੀ ਦੇ ਵਿੱਚ ਇੱਥੇ ਇੱਕ ਚੀਜ਼ ਆ ਦੇਖਣ ਵਾਲੀ। ਇੱਕ ਤਾਂ ਮੰਜਾ, ਪਹਿਲੀ ਗੱਲ ਤਾਂ ਮੰਜਾ ਉੱਚਾ ਦੇਖੋ, 3 ਫੁੱਟ ਉੱਚਾ। ਇਹਦੇ ਕੋਈ ਵੈਲਡ ਨਹੀਂ ਲੱਗਿਆ, ਟਾਂਕਾ ਨਹੀਂ ਲੱਗਿਆ ਇਹਦੇ, ਇਸ ਢੋਲੀ ਤੇ ਟਾਂਕਾ ਨਹੀਂ ਲੱਗਿਆ। ਸਾਰੇ ਰਿਵਟ ਕੁੱਟੇ ਆ, ਸ਼ਾਇਦ ਕੈਮਰੇ 'ਚ ਸਹੀ ਨਾ ਆਉਣ, ਪਰ ਇਹ ਰਿਵਟ ਕੁੱਟੇ ਸਾਰੇ। ਇਹਨੂੰ ਗੱਡੇ ਤੇ ਰੱਖਦੇ ਆ ਤੇ ਪਾਣੀ ਲੈ ਕੇ ਆਉਂਦੇ ਆ ਦੂਰ। ਆਹ ਮਾਹੌਲ ਦੇਖ ਲਓ ਇੱਥੋਂ ਦਾ, ਰਾਜਸਥਾਨ ਦਾ ਮਾਹੌਲ ਹੈ ਇਹ। ਢਾਣੀਆਂ ਤੇ ਸਰਪੰਚ ਸਾਹਿਬ ਕਹਿੰਦੇ ਚਾਹ ਥੋੜ੍ਹੀ ਜਿਹੀ ਵੱਧ ਪਿਆਇਓ ਹੈਂ। ਇਹ ਆ ਜੀ ਆਪਣੇ ਸਰਪੰਚ ਸਾਹਿਬ ਸੁੱਖਾ ਜੀ, ਤੇ ਰਾਤ ਆਪਾਂ ਇਹਨਾਂ ਕੋਲੇ ਰੁਕੇ ਸੀ। ਤੇ ਉਹ ਪਿੱਛੇ ਇਹਨਾਂ ਦੇ ਭਾਈ ਆ ਛੋਟੇ।
ਹਾਂ।
ਤੇ ਸੁਖਵੀਰ ਇੱਧਰਲੇ ਪਾਸੇ ਜੋੜੇ ਝਾੜੀ ਜਾਂਦਾ ਤੇ ਰੇਤਾ ਪੈ ਗਿਆ ਬੂਟਾਂ 'ਚ। ਤੇ ਸਰਪੰਚ ਸਾਹਿਬ ਕਹਿੰਦੇ ਵੀ ਸੁਖਵੀਰ ਨੂੰ ਚਾਹ ਥੋੜ੍ਹੀ ਜਿਹੀ ਵੱਧ ਪਿਆਉਣੀ ਹੈ, ਕਿਉਂਕਿ ਸਰਦਾਰ ਚਾਹ ਜਿਹੜੀ ਵੱਧ ਪੀਂਦੇ। ਸਰਪੰਚ ਸਾਹਿਬ, ਐਂ ਗੱਲ ਆ?
ਹਾਂ, ਵੱਡਾ ਗਲਾਸ।
ਵੱਡਾ ਗਲਾਸ। ਚਾਹ ਤੁਹਾਡੀ ਤੇਜ਼ ਹੁੰਦੀ ਸਾਡੇ ਨਾਲੋਂ। ਤੁਹਾਡੀ ਚਾਹ ਪੱਤੀ ਤੇਜ਼ ਹੁੰਦੀ ਆ, ਅਦਰਕ ਪਾਇਆ ਹੁੰਦਾ।
चाय पत्ती तेज।
ਹਾਂ, ਮਿੱਠਾ ਟਾਈਟ।
मीठा टाइट, दान सिंह।
ਮਿੱਠਾ ਟਾਈਟ।
चाय पत्ती रोक के, मीठा ठोक के।
ਐਸ ਗੱਡੀ ਤੇ ਆਏ ਆ ਬਾਈ ਆਪਾਂ, ਤੇ ਇਸ ਟਾਈਮ ਮਾਰੂਥਲ ਦੇ ਵਿੱਚ ਖੜ੍ਹੀ ਹੈ ਇਹ। ਡੈਜ਼ਰਟ ਸਫਾਰੀ ਜਿਹੜੀ ਆਪਾਂ ਨੂੰ ਇਸ ਗੱਡੀ ਤੇ ਸਰਪੰਚ ਸਾਹਿਬ ਨੇ ਕਰਾਈ ਹੈ। ਤੇ ਆਹ ਪੈਲੀ ਹੈ ਜੀ, ਐਦੋਂ ਅਗਲੀ ਵੀ ਆਪਣੀ ਹੈ, ਤੇ ਆਹ ਸਰਪੰਚ ਦੀ ਪੈਲੀ ਇੱਧਰਲੇ ਪਾਸੇ, ਇਹ ਆਪਣਾ ਸੁੱਖਾ। ਗੱਡੀ ਦੀ ਫਿਰ ਸਵਾਰੀ ਕਿਵੇਂ ਲੱਗੀ ਸੁਖਵੀਰ?
ਕਤੀ ਐਂਡ।
ਕਤਈ ਐਂਡ। ਰਾਜਸਥਾਨ ਦੇ ਵਿੱਚ ਫਿਲਹਾਲ ਤਾਂ ਜਿਹੜੀ ਹਵਾ ਦੇ ਕਾਰਨ ਤੇ ਪੰਜਾਬ ਦੇ ਵਿੱਚ ਹੋਈ ਬਾਰਿਸ਼ ਦੇ ਕਾਰਨ ਸਰਦੀ ਥੋੜ੍ਹੀ ਜਿਹੀ, ਤੇ ਨਹੀਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਵੀ ਇੱਥੇ ਥੋੜ੍ਹਾ ਜਿਹਾ ਮਾਹੌਲ ਜਿਹੜਾ ਗਰਮੀ ਵਾਲਾ ਹੋ ਜਾਂਦਾ। ਗਰਮੀ ਵਾਲੇ ਮਾਹੌਲ ਦੇ ਵਿੱਚ ਬੰਦਾ ਜਿਹੜਾ ਡੀਹਾਈਡਰੇਟ ਹੋ ਸਕਦਾ। ਜਿਸ ਜੇ ਇਲਾਕੇ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿਹੋ ਜਿਹੇ ਬਿਰਾਨ ਦੇ ਵਿੱਚ ਅਸੀਂ ਖੜ੍ਹੇ ਹਾਂ, ਦੂਰ ਦੂਰ ਤੱਕ ਕੁਛ ਵੀ ਨਜ਼ਰ ਨਹੀਂ ਆਉਂਦਾ। ਪਿੱਛੇ ਛੋਟੀ ਜਿਹੀ ਇੱਕ ਢਾਣੀ ਹੈ, ਇਹ ਵੀ ਤਾਂ ਕਰਕੇ ਪਾਈ ਜਾਂਦੀ ਹੈ ਵੀ ਜਦੋਂ ਇੱਥੇ ਕਿਤੇ ਕਾਸ਼ਤਕਾਰ ਜਿਹੜੇ ਕਿਸਾਨ ਜਿਹੜੇ ਇੱਥੋਂ ਦੇ ਖੇਤੀ ਕਰਦੇ, ਜਦੋਂ ਇੱਥੇ ਰਹਿੰਦੇ ਆ ਨਾ, ਤੇ ਫਿਰ ਉਹਨਾਂ ਨੂੰ ਰਹਿਣਾ ਕਰਨਾ ਸੌਖਾ ਹੋ ਜਾਂਦਾ। ਤੇ ਬਾਕੀ ਆ ਚਾਰੇ ਪਾਸੇ ਦਾ ਸੀਨ ਤੁਸੀਂ ਦੇਖ ਲਓ, ਬਿਲਕੁਲ ਬਿਰਾਨ ਪਿਆ ਇੱਥੇ।
ਤੇ ਜ਼ਮੀਨ ਜਿਹੜੀ ਹੈਗੀ ਆ ਧਰਾਤਲ ਚੰਗਾ, ਪਾਣੀ ਦੀ ਕਮੀ ਦੇ ਕਾਰਨ ਜਿਹੜਾ ਫਸਲ ਆ ਇੱਥੇ ਪੂਰਤੀ ਨਹੀਂ ਹੁੰਦੀ ਪਾਣੀ ਦੀ, ਤੇ ਵੈਸੇ ਜ਼ਮੀਨ ਚੰਗੀ ਆ। ਆਸੇ-ਪਾਸੇ ਤਕਰੀਬਨ 1.5-1.5 ਕਿਲੋਮੀਟਰ ਤੋਂ ਮਤਲਬ ਟਿੱਬੇ ਟੁੱਬੇ ਤੇ ਹੋਰ ਸਾਰਾ ਜੁਗਾੜ ਉਹ ਹੈਗਾ ਇੱਥੇ, ਜਿੱਥੇ ਬਰਾਨ ਦੇ ਵਿੱਚ ਸਿਰਫ ਅੱਕ ਖੜੇ ਆ ਜਾਂ ਬੂਈਆਂ ਖੜੀਆਂ ਤੇ ਜਾਂ ਪੋਲੀ ਖੜੀ ਆ, ਹੋਰ ਇੱਥੇ ਕੁਛ ਨਹੀਂ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ, ਕਿਸੇ ਨਵੀਂ ਜਗ੍ਹਾ ਤੇ, ਕਿਸੇ ਨਵੇਂ ਜਾਣਕਾਰੀ ਦੇ ਨਾਲ।